ਧੰਨ ਵਾਹਿਗੁਰੂ ਜੀਓ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਇ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਾਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਮਹਾਰਾਜ ਦੀ ਅੰਮ੍ਰਿਤਮਈ ਸੋਭਤ ਸੰਗਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਮਹਾਰਾਜ ਦੇ ਪਾਵਨ ਹਜ਼ੂਰ ਸੱਜ ਕੇ ਬੜੀ ਨਿਮਰਤਾ ਪ੍ਰੇਮ ਦੇ ਨਾਲ, ਬੜੀ ਇਕਾਗਰਤਾ ਦੇ ਨਾਲ ਸਤਿਗੁਰੂ ਮਹਾਰਾਜ ਦੇ ਪਾਵਨ ਉਪਦੇਸ਼ ਨੂੰ, ਸਤਿਗੁਰਾਂ ਦੀ ਬਾਣੀ ਨੂੰ ਪਾਠ ਅਤੇ ਕੀਰਤਨ ਦੇ ਰੂਪ ਵਿੱਚ ਆਪ ਜੀ ਸਰਵਣ ਕਰ ਰਹੇ ਸੀ।
ਸਤਿਗੁਰੂ ਦੀ ਪਾਵਨ ਬਾਣੀ ਵਿੱਚੋਂ ਆਸਾ ਕੀ ਵਾਰ ਦੀ ਅੰਮ੍ਰਿਤ ਬਾਣੀ, ਸਤਿਗੁਰੂ ਮਹਾਰਾਜ ਦੇ ਪਾਵਨ ਬਚਨ ਆਪਾਂ ਪਹਿਲੇ ਦੀਵਾਨਾਂ ਵਿੱਚ ਲੜੀਵਾਰ ਵਿਚਾਰਨੇ ਪ੍ਰਾਰੰਭ ਕੀਤੇ ਹਨ। ਸੋ ਇਸੇ ਚੱਲ ਰਹੇ ਲੜੀ ਦੇ ਮੁਤਾਬਕ ਆਪ ਜੀ ਨੇ ਬਾਰਾਂ ਨੰਬਰ ਪੌੜੀ ਦਾ ਪਹਿਲਾ ਸ਼ਲੋਕ ਪਾਠ ਦੇ ਰੂਪ ਵਿੱਚ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਾਈ ਵਾਰਾਂ ਨੇ, ਬਾਈ ਵਾਰਾਂ ਦੇ ਵਿੱਚੋਂ ਇੱਕੀ ਵਾਰਾਂ ਗੁਰੂ ਸਾਹਿਬ ਦੀਆਂ ਆਪਣੀਆਂ ਉਚਾਰਨ ਕੀਤੀਆਂ ਨੇ। ਇੱਕ ਵਾਰ ਜੋ ਰਾਗ ਰਾਮਕਲੀ ਦੇ ਵਿੱਚ ਦਰਜ ਹੈ, ਸਤਿਗੁਰੂ ਜੀ ਦੇ ਹਜ਼ੂਰੀ ਸੇਵਕ ਸਿੱਖਾਂ, ਰਬਾਬੀ ਸਿੱਖਾਂ ਭਾਈ ਸੱਤਾ ਜੀ ਅਤੇ ਬਲਵੰਡ ਜੀ ਦੀ ਅੱਠ ਪੌੜੀਆਂ ਦੀ ਵਾਰ ਉਚਾਰਨ ਕੀਤੀ ਹੋਈ ਦਰਜ ਹੈ। ਇਹਨਾਂ ਬਾਈ ਵਾਰਾਂ ਦੇ ਵਿੱਚੋਂ ਕੇਵਲ ਦੋ ਵਾਰਾਂ ਦੇ ਵਿੱਚ ਰਹਾਉ ਵਾਲਾ ਬੰਦ ਦਰਜ ਹੈ। ਇੱਕ ਰਾਗ ਰਾਮਕਲੀ ਦੇ ਵਿੱਚ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ, ਔਰ ਇੱਕ ਵਾਰ ਹੈ ਆਸਾ ਕੀ ਵਾਰ, ਜਿਹੜਾ ਸ਼ਲੋਕ ਆਪ ਜੀ ਨੇ ਪਾਠ ਦੇ ਰੂਪ ਵਿੱਚ ਸਰਵਣ ਕੀਤਾ ਹੈ। ਇਹਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਰਹਾਉ ਸ਼ਬਦ ਟਿਕਾਇਆ ਹੋਇਆ ਹੈ। ਰਹਾਉ ਦਾ ਅਰਥ ਹੈ ਠਹਿਰੋ, ਰੁਕੋ, ਵਿਸਰਾਮ ਦਿਓ। ਇਸ ਨੂੰ ਵਿਚਾਰਵਾਨ ਕਹਿੰਦੇ ਹਨ ਕਿ ਸ਼ਬਦ ਦਾ ਜਾਂ ਬਾਣੀ ਦਾ ਜਿਸ ਵਿੱਚ ਰਹਾਉ ਦਾ ਬੰਦ ਆਉਂਦਾ ਉਸ ਦਾ ਮੁੱਖ ਭਾਵ, ਕੇਂਦਰ ਬਿੰਦੂ, ਕੇਂਦਰੀ ਨੁਕਤਾ, ਜਿਸ ਦੀ ਵਿਆਖਿਆ, ਐਕਸਪਲੇਨੇਸ਼ਨ ਬਾਕੀ ਸਾਰੀ ਬਾਣੀ ਵਿੱਚ ਦਿੱਤੀ ਜਾਂਦੀ ਹੈ, ਉਹ ਰਹਾਉ ਵਿੱਚ ਹਜ਼ੂਰ ਨੇ ਬਿਆਨ ਕੀਤਾ ਹੈ। ਤੋ ਸਤਿਗੁਰੂ ਮਹਾਰਾਜ ਦਾ, ਧੰਨ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਇਹ ਪਾਵਨ ਸ਼ਲੋਕ ਹੈ। ਇਸ ਤੋਂ ਅਗੇਰੇ ਦੋ ਸ਼ਲੋਕ ਹੋਰ ਗੁਰੂ ਅੰਗਦ ਸਾਹਿਬ ਜੀ ਦੇ ਦਰਜ ਨੇ, ਇੱਕ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦਾ ਦਰਜ ਹੈ। ਕੁੱਲ ਚਾਰ ਸ਼ਲੋਕ ਇਸ ਬਾਰਾਂ ਨੰਬਰ ਪੌੜੀ ਦੇ ਨਾਲ ਸੁਭਾਇਮਾਨ ਨੇ। ਰਹਾਉ ਦੇ ਬੰਦ ਵਿੱਚ ਮਹਾਰਾਜ ਨੇ ਕਿਰਪਾ ਕੀਤੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹਨੂੰ ਕਈ ਵਾਰ ਆਪਾਂ ਲਖਿਆ ਬੋਲਦੇ ਹਾਂ, ਲਖਣਾ ਭਾਵ ਜਾਣਨਾ। ਲੱਖ ਸ਼ਬਦ ਜਦੋਂ ਆਪਾਂ ਬੋਲਦੇ ਹਾਂ ਤੇ ਉਹ ਗਿਣਤੀ ਵਾਲਾ ਲੱਖ ਬਣ ਜਾਂਦਾ ਹੈ। ਜਦੋਂ ਇਸ ਨੂੰ ਅਸੀਂ ਦਬਾ ਕੇ ਨਾ ਬੋਲੀਏ, ਸਗੋਂ ਸਹਿਜ ਨਾਲ ਬੋਲੀਏ, ਲਖਣਾ, ਲਖਿਆ ਗਿਆ ਭਾਵ ਜਾਣਿਆ ਗਿਆ, ਨਾ ਜਾਈ ਲਖਿਆ, ਨਹੀਂ ਜਾਣਿਆ ਜਾ ਸਕਦਾ। ਸਤਿਗੁਰੂ ਕਹਿੰਦੇ ਨੇ ਉਹ ਜਿਹੜੀ ਪਰਮੇਸ਼ਰੀ ਹਸਤੀ ਹੈ, ਜਿਸ ਨੇ ਕੁੱਲ ਮਖਲੂਕ ਤੇ ਜਹਾਨ ਨੂੰ ਪੈਦਾ ਕੀਤਾ ਹੈ, ਉਹ ਕਿੱਥੇ ਵਸਦਾ ਹੈ? ਉਸ ਦਾ ਟਿਕਾਣਾ ਕਿੱਥੇ ਹੈ? ਕਿਸੇ ਨੇ ਉਸ ਨੂੰ ਕਿਸੇ ਖਾਸ ਦਿਸ਼ਾ ਦੇ ਵਿੱਚ ਪ੍ਰਵਾਨ ਕੀਤਾ ਤੇ ਕਿਸੇ ਨੇ ਕਿਸੇ ਖਾਸ ਦਿਸ਼ਾ ਵਿੱਚ। ਫਿਰ ਉਸ ਦੀ ਪੂਜਾ ਤੇ ਅਰਚਨਾ ਦੇ ਲਈ ਜਾਂ ਉਸ ਦੇ ਨਾਮ ਦੇ ਉੱਤੇ ਕੁਝ ਥਾਵਾਂ ਸਿਰਜੀਆਂ ਗਈਆਂ, ਬਣਾਈਆਂ ਗਈਆਂ ਤੇ ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਉਹ ਇੱਥੇ ਰਹਿੰਦਾ ਹੈ, ਇਹ ਉਸ ਦਾ ਘਰ ਹੈ, ਇਹ ਉਸ ਦਾ ਮਕਾਨ ਹੈ, ਇਹ ਉਸ ਦੀ ਥਾਂ ਹੈ। ਇਵੇਂ ਮਨੁੱਖ ਕਿਸੇ ਖਾਸ ਦਿਸ਼ਾ ਵਿੱਚ ਜਾਂ ਕਿਸੇ ਖਾਸ ਥਾਂ ਵਿੱਚ ਉਸ ਹਸਤੀ ਨੂੰ ਮਿੱਥ ਕੇ ਕੇਵਲ ਉਸ ਦੀ ਬਾਹਰੀ ਕਰਮਕਾਂਡੀ ਪੂਜਾ ਦੇ ਵਿੱਚ ਉਲਝਿਆ ਰਹਿੰਦਾ ਹੈ। ਪਰ ਮਹਾਰਾਜ ਨੇ ਉਸ ਪਰਮੇਸ਼ਰ ਨੂੰ ਕੁਦਰਤ ਵਿੱਚ ਵਸਦਾ ਹੋਇਆ ਦੱਸਿਆ। ਤੇ ਕੁਦਰਤ ਕਿਸੇ ਇੱਕ ਥਾਂ ਤੱਕ ਸੀਮਤ ਨਹੀਂ, ਕਿਸੇ ਚਾਰ ਦੀਵਾਰੀ ਤੱਕ ਜਾਂ ਕਿਸੇ ਖਾਸ ਦਿਸ਼ਾ ਵਿੱਚ, ਉਹ ਤੇ ਹਰ ਥਾਂ ਹੀ ਵਿਆਪਕ ਹੈ। ਉਸ ਪਰਮੇਸ਼ਰ ਦੀ ਰਚਨਾ ਦੇ ਵਿੱਚ ਹੀ ਉਹ ਪਰਮੇਸ਼ਰ ਆਪ ਵਿਦਮਾਨ ਹੈ। ਜਦੋਂ ਆਪਾਂ ਮੰਗਲਾਚਰਨ ਪੜ੍ਹਦੇ ਹਾਂ, ਦੋ ਸ਼ਬਦ ਇਕੱਠੇ ਆਉਂਦੇ ਨੇ, ਕਰਤਾ ਪੁਰਖ। ਕਰਤਾ ਦਾ ਅਰਥ ਹੈ ਕ੍ਰੀਏਟਰ, ਸਿਰਜਣਹਾਰ। ਪਰ ਉਹ ਕਰਤਾ ਕਿੱਥੇ ਰਹਿੰਦਾ ਹੈ? ਪੁਰਖ, ਆਪਣੀ ਰਚਨਾ ਦੇ ਵਿੱਚ ਜੋ ਵਿਆਪਕ ਹੈ, ਆਪਣੀ ਬਣਾਈ ਚੀਜ਼ ਤੋਂ ਜਿਹੜਾ ਵੱਖ ਹੋ ਕੇ ਨਹੀਂ ਬੈਠਦਾ, ਆਪਣੀ ਬਣਾਈ ਵਸਤੂ ਦੇ ਵਿੱਚ ਜੋ ਜੋਤ ਰੂਪ ਵਿੱਚ ਆਪ ਟਿਕ ਜਾਂਦਾ ਹੈ, ਉਸ ਨੂੰ ਮਹਾਰਾਜ ਪੁਰਖ ਕਹਿੰਦੇ ਨੇ। ਪੁਰਖ ਦਾ ਅਰਥ ਹੈ ਵਿਆਪਕ। ਉਹ ਕਰਤਾ ਹੈ, ਪਰ ਕਰਤਾ ਹੋ ਕੇ ਉਹ ਆਪਣੀ ਰਚਨਾ ਵਿੱਚ ਵਿਆਪਕ ਹੈ, ਟਿਕਿਆ ਹੋਇਆ ਹੈ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਇਸੇ ਬਾਣੀ ਦੇ ਵਿੱਚ ਹੀ ਹਜ਼ੂਰ ਦਾ ਸ਼ਲੋਕ ਦਰਜ ਹੈ। ਉਸ ਵਿੱਚ ਮਹਾਰਾਜ ਫਰਮਾਉਂਦੇ ਨੇ, ਇਹ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸਮੁੱਚਾ ਜਿਹੜਾ ਜਗਤ ਹੈ, ਮਹਾਰਾਜ ਕਹਿੰਦੇ ਨੇ ਇਹ ਰੱਬ ਦਾ ਆਪਣਾ ਘਰ ਹੈ ਤੇ ਉਹ ਆਪਣੇ ਘਰ ਵਿੱਚ ਵਸਦਾ ਹੈ। ਸੱਚੇ ਦਾ ਟਿਕਾਣਾ ਉਹਦੀ ਆਪਣੀ ਜਗਤ ਕੋਠੜੀ ਦੇ ਵਿੱਚ ਹੈ, ਸੰਸਾਰ ਰੂਪੀ ਘਰ ਦੇ ਵਿੱਚ ਹੈ, ਆਪਣੇ ਬ੍ਰਹਿਮੰਡ ਦੇ ਵਿੱਚ ਹੈ, ਆਪਣੀ ਕੁਦਰਤ ਦੇ ਵਿੱਚ ਹੈ। ਇਸ ਲਈ ਹਜ਼ੂਰ ਮਹਾਰਾਜ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ।
ਜਗਨਨਾਥਪੁਰੀ ਵਿੱਚ ਹਜ਼ੂਰ ਮਹਾਰਾਜ ਨੂੰ ਜਦੋਂ ਆਰਤੀ ਦਾ ਸੱਦਾ ਦਿੱਤਾ ਜਾਂਦਾ ਹੈ, ਹਜ਼ੂਰ ਕਹਿੰਦੇ ਮੇਰਾ ਜਗਨਨਾਥ, ਮੇਰਾ ਪ੍ਰਭੂ, ਉਹਦੀ ਆਰਤੀ ਤੇ ਆਪਣੇ ਆਪ ਹੀ ਹੋ ਰਹੀ ਹੈ, ਮੈਨੂੰ ਕੋਈ ਖਾਸ ਚੀਜ਼ਾਂ ਲੈ ਕੇ ਉਹਦੀ ਆਰਤੀ ਕਰਨ ਦੀ ਲੋੜ ਨਹੀਂ ਪੈਂਦੀ, ਬਲਕਿ ਉਹਦੀ ਹੋ ਰਹੀ ਜਿਹੜੀ ਆਰਤੀ ਹੈ ਮੈਂ ਉਸ ਨੂੰ ਮਾਣਦਾ, ਉਸ ਨੂੰ ਵੇਖਦਾ, ਉਸ ਤੋਂ ਸਦਕੇ ਜਾਂਦਾ ਵੀ ਹੇ ਪਰਮੇਸ਼ਰ ਵਾਹਿਗੁਰੂ, ਕਿੰਨੀ ਖੂਬਸੂਰਤ ਆਰਤੀ ਤੇਰੀ ਹੋ ਰਹੀ ਹੈ। ਇਹ ਸਾਰਾ ਆਕਾਸ਼ ਜਿਹੜਾ ਇੱਕ ਥਾਲ ਹੈ, ਚੰਦ ਤੇ ਸੂਰਜ ਦੋਵੇਂ ਦੀਵੇ ਨੇ, ਜਿੰਨੇ ਤਾਰੇ ਨੇ ਉਹ ਮਾਨੋ ਮੋਤੀ ਪਏ ਨੇ ਥਾਲ ਦੇ ਵਿੱਚ, ਹਵਾ ਜਿਹੜੀ ਝੁੱਲ ਰਹੀ ਹੈ ਚੌਰ ਕਰ ਰਹੀ ਹੈ, ਮਲਿਆਲਮ ਪਰਬਤ ਜਿੱਥੇ ਚੰਦਨ ਦਾ ਜੰਗਲ ਹੈ, ਜਦੋਂ ਉਧਰੋਂ ਹਵਾ ਗੁਜ਼ਰਦੀ ਐਵੇਂ ਲੱਗਦਾ ਜਿਵੇਂ ਤੇਰੇ ਚਰਨਾਂ ਦੇ ਵਿੱਚ ਕਿਸੇ ਨੇ ਧੂਫ ਧੁਖਾਇਆ ਹੋਵੇ, ਸੁਗੰਧੀ ਬਖੇਰੀ ਹੋਵੇ। ਹਰ ਜੀਅ ਦੇ ਅੰਦਰ, ਹਰ ਮਨੁੱਖ ਦੇ ਅੰਦਰ ਜਦੋਂ ਤੇਰੇ ਜੀਵਨ ਦੀ ਰੌਂ ਚੱਲਦੀ ਹੈ ਵੀ ਤੇਰੀ ਕਿਰਪਾ ਨਾਲ ਉਹ ਬੋਲਦਾ ਹੈ, ਤੇਰੀ ਕਿਰਪਾ ਨਾਲ ਵੇਖਦਾ ਹੈ, ਤੂੰ ਜੀਵ ਦੇ ਅੰਦਰ ਬੈਠਾ ਜੀਵਨ ਦੀ ਖੇਡ ਚਲਾ ਰਿਹਾ, ਇਵੇਂ ਲੱਗਦਾ ਹੈ ਜਿਵੇਂ ਤੇਰੇ ਸਾਜ਼ ਵੱਜ ਰਹੇ ਹੋਣ। ਇਸ ਲਈ ਮਹਾਰਾਜ ਨੇ ਆਖਿਆ ਵੀ ਏਡੀ ਖੂਬਸੂਰਤ ਤੇ ਇੰਨੀ ਵਿਆਪਕ ਆਰਤੀ ਜਿੱਥੇ ਹੋ ਰਹੀ ਹੋਵੇ, ਉੱਥੇ ਮੈਂ ਇੱਕ ਥਾਲੀ ਲੈ ਕੇ ਉਹਦੇ 'ਚ ਚਾਰ ਦੀਵੇ ਜਗਾ ਕੇ ਕਿਸੇ ਖਾਸ ਥਾਂ 'ਤੇ ਖਲੋ ਕੇ ਉਹਨੂੰ ਘੁਮਾਵਾਂ ਤੇ ਇਹ ਸੋਚਾਂ ਕਿ ਮੈਂ ਰੱਬ ਦੀ ਬੜੀ ਸੇਵਾ ਕਰ ਰਿਹਾ, ਉਪਾਸ਼ਨਾ ਕਰ ਰਿਹਾ। ਇਹ ਤਾਂ ਹਾਸੋਹੀਣੀ ਸਥਿਤੀ ਹੈ। ਮੈਂ ਤਾਂ ਸਗੋਂ ਉਹਦੀ ਆਰਤੀ ਨੂੰ ਮਹਿਸੂਸ ਕਰ ਰਿਹਾ ਵੀ ਇੰਨੀ ਖੂਬਸੂਰਤ ਔਰ ਇੰਨੀ ਵਿਆਪਕ ਆਰਤੀ ਉਹਦੀ ਹੋ ਰਹੀ, ਉਹ ਪਰਮੇਸ਼ਰ ਕਿੱਡਾ ਵੱਡਾ ਹੈ। ਸਾਰੀ ਕੁਦਰਤ ਉਹਦੀ ਰਚਨਾ ਹੀ ਉਹਦੀ ਆਰਤੀ ਤੇ ਉਹਦੀ ਸੇਵਾ ਵਿੱਚ ਲੱਗੀ ਹੈ, ਉਹਦੇ ਚਰਨਾਂ ਦੇ ਵਿੱਚ ਸਮਰਪਿਤ ਹੈ। ਜਾਨੀ ਇੰਨਾ ਸੂਖਮ ਤਰੀਕਾ ਹੈ ਮਹਾਰਾਜ ਦਾ ਉਸ ਪਰਮੇਸ਼ਰ ਵਾਹਿਗੁਰੂ ਨੂੰ ਜਾਣਨ ਦਾ। ਹਰ ਜੀ ਸੂਖਮ ਅਗੰਮ ਹੈ, ਕਿਤ ਵਿਦ ਮਿਲਿਆ ਜਾਏ। ਮਹਾਰਾਜ ਨੇ ਉਸ ਪਰਮੇਸ਼ਰ ਦੀ ਹਸਤੀ ਨੂੰ ਮਹਿਸੂਸ ਕਰਨ ਦੀ, ਫੀਲ ਕਰਨ ਦੀ, ਅਨੁਭਵ ਕਰਨ ਦੀ ਸਾਨੂੰ ਜੁਗਤ ਬਾਣੀ ਵਿੱਚ ਦੱਸੀ, ਤਾਂ ਕਿ ਅਸੀਂ ਕਰਮ ਕਾਂਡਾਂ ਵਿੱਚ ਉਲਝ ਕੇ ਆਪਣੀ ਸੁਰਤ ਉੱਤੇ ਹੰਕਾਰ ਦਾ ਬੋਝ ਨਾ ਲੱਦੀਏ, ਮਨਮਤ ਦਾ ਬੋਝ ਨਾ ਲੱਦੀਏ, ਸਗੋਂ ਸੂਖਮਤਾਈ ਨਾਲ ਉਹਨੂੰ ਮਹਿਸੂਸ ਕਰੀਏ, ਉਹਨੂੰ ਜਾਣੀਏ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਮਹਾਰਾਜ ਕਹਿੰਦੇ ਨੇ ਹਰ ਪਾਸੇ ਉਸੇ ਦਾ ਹੀ ਵਰਤਾਰਾ ਤੇ ਵਰਤ ਰਿਹਾ। ਹਜ਼ੂਰ ਫਰਮਾਉਂਦੇ ਨੇ, ਮਹਾਰਾਜ ਕਹਿੰਦੇ ਬਲਿਹਾਰੀ ਮੈਂ ਸਦਕੇ ਹਾਂ, ਕੁਰਬਾਨ ਹਾਂ।
ਆਪਣੇ ਆਪ ਨੂੰ ਤੇਰੇ ਤੋਂ ਘੋਲ ਘੁਮਾਉਂਦਾ ਹਾਂ। ਕੁਦਰਤ ਵਸਿਆ, ਤੂੰ ਆਪਣੀ ਰਚਨਾ ਵਿੱਚ ਵਸਿਆ ਹੋਇਆ। ਪਰ ਨਾਲ ਇਹ ਵੀ ਕਹਿ ਦਿੱਤਾ, ਤੇਰਾ ਅੰਤ ਨਾ ਜਾਈ ਲਖਿਆ। ਅੰਤ ਦਾ ਭਾਵ ਹੈ ਕੋਈ ਸਿਰਾ ਲੱਭ ਲੈਣਾ, ਕਿਸੇ ਨਤੀਜੇ ਤੱਕ ਪਹੁੰਚ ਜਾਣਾ, ਵੀ ਜਿਸ ਨੂੰ ਮਨੁੱਖ ਕਹਿ ਸਕੇ ਵੀ ਮੈਂ ਇੱਕ ਸਿਰਾ ਲੱਭ ਲਿਆ, ਇੱਕ ਕੋਈ ਨਤੀਜਾ ਕੱਢ ਲਿਆ, ਕੋਈ ਕਨਕਲੂਜ਼ਨ ਕੱਢ ਲਿਆ। ਮਹਾਰਾਜ ਕਹਿੰਦੇ ਉਹ ਨਹੀਂ ਲੱਭਿਆ ਜਾ ਸਕੇਗਾ। ਲਖਿਆ ਦਾ ਮਤਲਬ ਹੈ ਜਾਣਨਾ, ਬੁੱਧੀ ਕਰਕੇ ਜਾਣ ਲੈਣਾ। ਇਹਦਾ ਆਪੋਜੀਟ ਸ਼ਬਦ ਬਾਣੀ ਵਿੱਚ ਆਉਂਦਾ ਅਲੱਖ। ਜਦੋਂ ਐੜਾ ਸ਼ਬਦ ਲੱਗ ਜਾਏ ਅਲੱਖ, ਨਾ ਲਖਿਆ ਜਾਣ ਵਾਲਾ, ਜਿਸ ਨੂੰ ਬੌਧਿਕ ਤਲ ਉੱਤੇ ਸਮਝਿਆ ਨਹੀਂ ਜਾ ਸਕਦਾ, ਜਿਸ ਨੂੰ ਤੁਸੀਂ ਬੁੱਧੀ ਨਾਲ ਹੱਲ ਨਹੀਂ ਕਰ ਸਕਦੇ। ਮਹਾਰਾਜ ਕਹਿੰਦੇ ਨੇ ਤੇਰਾ ਅੰਤ ਓੜਕ ਕੋਈ ਸਿਰਾ ਜਾਣਿਆ ਨਹੀਂ ਜਾ ਸਕਦਾ। ਤੂੰ ਤਾਣੇ ਪੇਟੇ ਵਾਂਗ ਸਾਰੀ ਕੁੱਲ ਮਖਲੂਕ ਤੇ ਕਾਇਨਾਤ ਦੇ ਵਿੱਚ ਸਮਾਇਆ ਹੋਇਆ। ਸਤਿਗੁਰੂ ਕਹਿੰਦੇ ਨੇ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਬੜਾ ਅਹਿਮ ਨੁਕਤਾ ਹੈ। ਜਿੰਨੇ ਵੀ ਸਾਡੇ ਜੀਵਨ ਵਿੱਚ ਦੁੱਖ ਹਨ, ਉਹਨਾਂ ਦੁੱਖਾਂ ਦੇ ਵਿੱਚੋਂ ਹੀ ਹੱਲ ਨਿਕਲਦੇ ਨੇ। ਸਮੱਸਿਆਵਾਂ ਦੇ ਵਿੱਚੋਂ, ਉਲਝਣਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਤਰੀਕਾ ਨਿਕਲਣ ਦਾ ਸੁੱਝ ਜਾਂਦਾ ਹੈ। ਯਾਨੀ ਜਿੰਨੇ ਸੰਸਾਰਕ ਦੁੱਖ ਨੇ, ਦੁੱਖਾਂ ਦੇ ਵਿੱਚੋਂ ਹੀ ਸੁੱਖ ਪੈਦਾ ਹੁੰਦਾ ਹੈ ਤੇ ਸੁੱਖ ਜਿਹੜੇ ਨੇ ਉਹ ਦੁੱਖ ਬਣ ਜਾਂਦੇ ਨੇ। ਜਿਹੜੀ ਚੀਜ਼ ਤੋਂ ਅਸੀਂ ਖੁਸ਼ ਹੁੰਦੇ ਹਾਂ, ਸਮਾਂ ਪਾ ਕੇ ਉਹ ਸਾਡੇ ਲਈ ਦੁੱਖਦਾਈ ਹੋ ਜਾਂਦੀ ਹੈ। ਜਿਹੜੀ ਵਸਤੂ ਦੁੱਖ ਹੈ, ਉਹਦੇ ਵਿੱਚੋਂ ਹੀ ਮਨੁੱਖ ਖੋਜੀ ਬਣ ਕੇ ਬਾਹਰ ਨਿਕਲਣ ਦਾ ਰਸਤਾ ਤਲਾਸ਼ ਲੈਂਦਾ ਹੈ। ਉਹ ਚੀਜ਼ ਦਾਰੂ ਬਣ ਜਾਂਦੀ ਹੈ, ਹੱਲ ਬਣ ਜਾਂਦੀ ਹੈ, ਉਹੀ ਮਨੁੱਖਤਾ ਨੂੰ ਸੁੱਖ ਪਹੁੰਚਾਉਂਦੀ। ਸੰਸਾਰ ਵਿੱਚ ਮਨੁੱਖ ਨੇ ਜਿੰਨਾ ਕੁਝ ਵੀ ਪ੍ਰਾਪਤ ਕੀਤਾ ਹੈ, ਉਹ ਜਦੋਂ ਸਮੱਸਿਆ ਪੈਦਾ ਹੋਈ, ਦੁੱਖ ਪੈਦਾ ਹੋਇਆ, ਉਲਝਣ ਪੈਦਾ ਹੋਈ, ਥੋੜ ਪੈਦਾ ਹੋਈ, ਘਾਟ ਪੈਦਾ ਹੋਈ, ਮਨੁੱਖ ਨੇ ਤਲਾਸ਼ ਸ਼ੁਰੂ ਕੀਤੀ ਵੀ ਕੋਈ ਨਾ ਕੋਈ ਹੱਲ ਕੱਢਿਆ ਜਾਏ। ਸੋਚ ਕੇ ਵੇਖੀਏ, ਜੇ ਸਮੱਸਿਆ ਨਾ ਹੁੰਦੀ, ਉਲਝਣ ਨਾ ਹੁੰਦੀ, ਘਾਟ ਨਾ ਹੁੰਦੀ, ਤੋਟਾ ਨਾ ਹੁੰਦਾ, ਤਾਂ ਮਨੁੱਖ ਇੰਨੀ ਪਦਾਰਥਕ ਤਰੱਕੀ ਕਦੇ ਨਾ ਕਰਦਾ। ਉਹਨੇ ਆਪਣੀ ਸੌਖ ਦੇ ਸਾਧਨ ਓਨੇ ਹੀ ਜ਼ਿਆਦਾ ਤਲਾਸ਼ੇ, ਓਨੇ ਹੀ ਜ਼ਿਆਦਾ ਪੈਦਾ ਕੀਤੇ, ਓਨੇ ਹੀ ਜ਼ਿਆਦਾ ਖੋਜੇ ਜਿੰਨੀਆਂ ਉਹਨੂੰ ਮੁਸ਼ਕਲਾਂ ਸਨ, ਔਰ ਅਜੇ ਵੀ ਲੱਗਾ ਹੋਇਆ। ਕਿਵੇਂ ਸੌਖਿਆਂ ਹੋ ਸਕਦਾ ਹੈ?
ਕਿਵੇਂ ਸਹੂਲਤਾਂ ਵਾਲਾ ਜੀਵਨ ਇਸ ਤੋਂ ਵੀ ਬਿਹਤਰ ਮਾਣਿਆ ਜਾ ਸਕਦਾ ਹੈ। ਮਨੁੱਖ ਲਗਾਤਾਰ ਇਸ ਕੋਸ਼ਿਸ਼ ਦੇ ਵਿੱਚ ਹੈ। ਪਰ ਜੇ ਇਸ ਦੇ ਦੂਜੇ ਪਹਿਲੂ ਨੂੰ ਵਿਚਾਰੀਏ ਕਿ ਜਿੰਨੀਆਂ ਸਹੂਲਤਾਂ, ਜਿੰਨੇ ਸੁੱਖ, ਜਿੰਨੇ ਸਾਧਨ ਜਾਂ ਜਿੰਨੇ ਹੱਲ, ਜਿੰਨੇ ਇਲਾਜ ਮਨੁੱਖ ਨੇ ਤਲਾਸ਼ੇ ਨੇ, ਕੀ ਉਹ ਪਰਫੈਕਟ ਨੇ? ਉਹਨਾਂ 'ਚ ਕੋਈ ਸਮੱਸਿਆ ਨਹੀਂ? ਉਨੀਆਂ ਹੋਰ ਜ਼ਿਆਦਾ ਸਮੱਸਿਆਵਾਂ ਉਹਨਾਂ ਖੋਜੀਆਂ ਹੋਈਆਂ ਚੀਜ਼ਾਂ ਦੇ ਵਿੱਚੋਂ ਹੀ ਨਿਕਲ ਰਹੀਆਂ ਨੇ, ਉਨੀਆਂ ਹੀ ਵੱਡੀਆਂ ਮੁਸ਼ਕਲਾਂ ਉਹਨਾਂ ਦੇ ਵਿੱਚੋਂ ਪੈਦਾ ਹੋ ਰਹੀਆਂ ਨੇ। ਯਾਨੀ ਦੁੱਖ ਦੇ ਵਿੱਚੋਂ ਸੁੱਖ ਦੀ ਉਤਪਤੀ ਹੋ ਰਹੀ ਹੈ ਤੇ ਸੁੱਖ ਦੇ ਵਿੱਚੋਂ ਨਵੇਂ ਦੁੱਖ ਨਿਕਲ ਰਹੇ ਨੇ। ਨਾ ਮਨੁੱਖ ਦਾ ਦੁੱਖ ਖਹਿੜਾ ਛੱਡ ਰਿਹਾ ਤੇ ਨਾ ਦੁੱਖਾਂ ਦੇ ਵਿੱਚੋਂ ਸੁੱਖ ਦੀ ਤਲਾਸ਼ ਬੰਦ ਹੋਈ ਹੈ। ਇਹ ਦੋਵੇਂ ਪਹਿਲੂ ਲਗਾਤਾਰ ਸਾਡੇ ਕਦਮਾਂ ਵਾਂਗ ਸਫ਼ਰ ਕਰ ਰਹੇ। ਇੱਕ ਸਿੱਕੇ ਦੇ ਜਿਵੇਂ ਦੋ ਪਹਿਲੂ ਹੋਣ, ਦੁੱਖ ਵੀ ਹੈ, ਸੁੱਖ ਵੀ ਹੈ। ਦੋਵੇਂ ਚੀਜ਼ਾਂ ਪੈਰਾਲਲ ਸਫ਼ਰ ਕਰ ਰਹੀਆਂ ਨੇ ਸਾਡੇ ਜੀਵਨ 'ਚ। ਇਸੇ ਕਰਕੇ ਮਹਾਰਾਜ ਨੇ ਇਸ ਨੂੰ ਦੋਏ ਦਰ ਕੱਪੜੇ ਲਿਖਿਆ। ਕਦੇ ਦੁਖੀ ਹੈ, ਕਦੇ ਸੁਖੀ ਹੈ, ਕਦੇ ਉਲਝਿਆ ਹੋਇਆ ਹੈ, ਕਦੇ ਸੁਲਝਿਆ ਹੋਇਆ, ਕਦੇ ਪਰੇਸ਼ਾਨ ਹੈ, ਕਦੇ ਸਹਿਜ ਵਿੱਚ ਹੈ। ਇਹ ਦੋਵੇਂ ਅਵਸਥਾਵਾਂ ਮਨੁੱਖ ਹੰਢਾਉਂਦਾ ਤੁਰਿਆ ਜਾ ਰਿਹਾ। ਮਹਾਰਾਜ ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਪਰ ਇੱਕ ਸੁੱਖ ਐਸਾ ਵੀ ਹੈ ਜਿਸ ਤੋਂ ਬਾਅਦ ਕਦੇ ਦੁੱਖ ਨਹੀਂ ਵਾਪਰਦਾ। ਉਹ ਸੁੱਖ ਕਿਹੜਾ ਹੈ? ਉਸ ਨੂੰ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਜਿਹੜਾ ਆਤਮਿਕ ਸੁੱਖ ਜੀਵ ਨੂੰ ਹਾਸਲ ਹੁੰਦਾ ਹੈ। ਇਹ ਤਾਂ ਸਾਰੇ ਸੁੱਖ ਬਾਹਰੀ ਨੇ ਨਾ, ਇਹ ਦੁੱਖ ਵੀ ਬਾਹਰੀ ਨੇ। ਮਹਾਰਾਜ ਕਹਿੰਦੇ ਉਹ ਸੁੱਖ ਹੈ ਜਿਹੜਾ ਪਰਮੇਸ਼ਰ ਦੀ ਇਬਾਦਤ ਨਾਲ, ਉਸ ਦੇ ਹੋਣ ਨੂੰ ਮਹਿਸੂਸ ਕਰਨ ਦੇ ਨਾਲ, ਉਸ ਨੂੰ ਜਾਣਨ ਦੇ ਨਾਲ ਜਦੋਂ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਸਹਿਜ ਸੁੱਖ, ਉਹ ਫਿਰ ਅੰਤਰ ਆਤਮੇ ਦੇ ਵਿੱਚ ਦੁੱਖ ਨਹੀਂ ਪਹੁੰਚਦਾ। ਦੁੱਖ ਜਿਹੜਾ ਉਹ ਤਨ ਤੱਕ ਹੈ, ਬਾਹਰ ਤੱਕ ਹੈ। ਮਨੁੱਖ ਫਿਰ ਉਹਦੀ ਹੱਦ ਸਮਝ ਲੈਂਦਾ ਹੈ ਤੇ ਉਹਦੀ ਪਾਇਆ ਵੀ ਸਮਝ ਲੈਂਦਾ ਹੈ, ਉਹਨੂੰ ਸੁਰਤ 'ਚ ਨਹੀਂ ਟਿਕਾਉਂਦਾ। ਫਿਰ ਉਹਦੇ ਲਈ ਜਗਤ ਤਮਾਸ਼ਾ ਹੈ, ਕੁਦਰਤ ਦਾ ਇੱਕ ਨੇਮ ਹੈ, ਇੱਕ ਨਿਯਮ ਹੈ। ਫਿਰ ਉਹਨੂੰ ਆਪਣੀ ਸੁਰਤ ਵਿੱਚ ਲੈ ਕੇ ਸਫ਼ਰ ਨਹੀਂ ਕਰਦਾ। ਥੋੜ੍ਹਾ ਹੈ ਉਹ ਕਹੇਗਾ ਵੀ ਇਹ ਚੱਲਦਾ ਰਹਿੰਦਾ, ਕਦੇ ਥੋੜ੍ਹਾ ਕਦੇ ਬਹੁਤ ਹੈ। ਮੁਸ਼ਕਲ ਹੈ ਇਹ ਆਏਗੀ, ਇਹ ਜੀਵਨ ਦਾ ਇੱਕ ਹਿੱਸਾ ਹੈ। ਉਹ ਫਿਰ ਆਪਣੀ ਸੁਰਤ ਤੇ ਬੋਝ ਨਹੀਂ ਲੱਦੇਗਾ। ਅੰਦਰੋਂ ਨਹੀਂ ਟੁੱਟਦਾ ਬੰਦਾ, ਅੰਦਰੋਂ ਡਿੱਗਦਾ ਨਹੀਂ, ਅੰਦਰੋਂ ਢਹਿੰਦਾ ਨਹੀਂ, ਅੰਦਰੋਂ ਮਰਦਾ ਨਹੀਂ। ਨਾਨਕ ਭਗਤਾਂ ਸਦਾ ਵਿਗਾਸ, ਅੰਦਰੋਂ ਸਦਾ ਉਹ ਖੇੜੇ ਵਿੱਚ ਰਹੇਗਾ ਵੀ ਇਹ ਹੋਣਾ ਤੈਅ ਹੈ ਤੇ ਹੁੰਦਾ ਹੈ ਤੇ ਪੋਸੀਬਲ ਹੈ ਵੀ ਇਸ ਤਰ੍ਹਾਂ ਹੋਵੇ।
ਅਸੀਂ ਉਲਝਦੇ ਉਦੋਂ ਆ ਜਦੋਂ ਅਸੀਂ ਇਹ ਸਮਝਦੇ ਹਾਂ ਵੀ ਇਹ ਤਾਂ ਹੋਣਾ ਹੀ ਨਹੀਂ ਸੀ ਚਾਹੀਦਾ। ਦੁੱਖ ਆਇਆ, ਕਿਉਂ ਆਉਣਾ ਚਾਹੀਦਾ ਸੀ, ਨਹੀਂ ਸੀ ਆਉਣਾ ਚਾਹੀਦਾ। ਸਮੱਸਿਆ ਨਹੀਂ ਸੀ ਹੋਣੀ ਚਾਹੀਦੀ, ਮੁਸ਼ਕਲ ਨਹੀਂ ਸੀ ਹੋਣੀ ਚਾਹੀਦੀ। ਜਦੋਂ ਅਸੀਂ ਮਿੱਥ ਲੈਂਦੇ ਹੋਣਾ ਹੀ ਨਹੀਂ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਅਗਰ ਉਹਦੀ ਕੁਦਰਤ ਵਿੱਚ ਹੈ, ਅਸੀਂ ਹੁੰਦਾ ਤੇ ਉਹ ਹੈ, ਹੋਣਾ ਵੀ ਚਾਹੀਦਾ, ਹੁੰਦਾ ਵੀ ਹੈ, ਰਹੇਗਾ ਵੀ, ਪਰ ਅਸੀਂ ਦਰਅਸਲ ਉਹਨੂੰ ਅਸੈਪਟ ਨਹੀਂ ਕਰ ਪਾਉਂਦੇ, ਉਹਨੂੰ ਕਬੂਲ ਨਹੀਂ ਕਰਦੇ, ਪ੍ਰਵਾਨ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕੁਦਰਤ, ਕਾਇਨਾਤ, ਮਖਲੂਕ ਸਾਡੀ ਇੱਛਾ ਮੁਤਾਬਕ ਚੱਲੇ। ਫਿਰ ਜਿੱਥੇ ਸਾਡੀਆਂ ਇੱਛਾਵਾਂ ਟਕਰਾ ਜਾਂਦੀਆਂ ਨੇ, ਉੱਥੇ ਹੋਰ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਤੋ ਮਹਾਰਾਜ ਕਹਿੰਦੇ ਨੇ, ਹੁਕਮੀ ਬੰਦਾ ਸਦਾ ਉਸ ਵਾਹਿਗੁਰੂ ਦੇ ਹੁਕਮ ਨੂੰ ਮਿੱਠਾ ਕਰਕੇ ਜਾਣਦਾ ਹੈ, ਹੁਕਮ ਨੂੰ ਬੁੱਝ ਲੈਂਦਾ ਹੈ, ਆਪਣੀ ਹੰਗਤਾ ਨੂੰ ਉਹਦੇ ਹੁਕਮ ਤੇ ਹਾਵੀ ਨਹੀਂ ਹੋਣ ਦਿੰਦਾ, ਰੁਕਾਵਟ ਨਹੀਂ ਬਣਨ ਦਿੰਦਾ। ਇਸ ਕਰਕੇ ਉਹ ਅੰਦਰੋਂ ਟਿਕ ਜਾਂਦਾ ਹੈ, ਸਹਿਜ ਸੁੱਖ ਦਾ ਅਧਿਕਾਰੀ ਬਣ ਜਾਂਦਾ ਹੈ। ਫਿਰ ਉਹਦੇ ਅੰਦਰ ਦੁੱਖ ਨਹੀਂ ਵਿਆਪਦਾ, ਉਹ ਅੰਦਰੋਂ ਸ਼ਾਂਤ ਰਹਿੰਦਾ ਹੈ, ਟਿਕਾਅ 'ਚ ਰਹਿੰਦਾ, ਜਗਤ ਨੂੰ ਤਮਾਸ਼ੇ ਵੱਤ ਵੇਖਦਾ ਹੈ। ਪਾਤਸ਼ਾਹ ਜੀ ਫਰਮਾਉਂਦੇ ਨੇ, ਤੂੰ ਕਰਤਾ ਕਰਨਾ। ਇਹਨੂੰ ਆਮ ਤੌਰ ਤੇ ਆਪਾਂ ਪਾਠ ਕਰਦੇ, ਤੂੰ ਕਰਤਾ ਕਰਨਾ ਮੈਂ ਨਾਹੀ। ਨਹੀਂ, ਇਸ ਦਾ ਉਚਾਰਨ ਹੋਏਗਾ ਤੂੰ ਕਰਤਾ ਕਰਨਾ ਮੈਂ ਨਾਹੀ। ਤੂੰ ਕਰਤਾ ਹੈ ਤੇ ਸਭ ਕੁਝ ਕਰਨ ਵਾਲਾ ਹੈ, ਤੂੰ ਹੀ ਮੁੱਖ ਹੈ ਜਿਹੜਾ ਸਾਰਾ ਕੁਝ ਜਗਤ ਵਿੱਚ ਪੈਦਾ ਕਰਦਾ। ਹੁਕਮ ਤੇਰੇ ਅਨੁਸਾਰ ਹੀ ਹੈ, ਤੂੰ ਹੁਕਮ ਦਾ ਮਾਲਕ ਹੈ ਤੇ ਆਪਣੇ ਹੁਕਮ ਮੁਤਾਬਕ ਹੀ ਜੋ ਤੂੰ ਕਰਨਾ ਚਾਹੇ ਉਹ ਕਰਦਾ ਹੈ। ਰਹੀ ਗੱਲ ਮੇਰੀ, ਮੈਂ ਨਾਹੀ, ਮੇਰੀ ਤਾਂ ਕੋਈ ਪਾਇਆ ਹੀ ਨਹੀਂ ਤੇਰੇ ਹੁਕਮ ਦੇ ਸਾਹਮਣੇ, ਮੇਰੀ ਤਾਂ ਕੋਈ ਹਸਤੀ ਨਹੀਂ ਕਿ ਮੈਂ ਰੁਕਾਵਟ ਬਣ ਸਕਾਂ, ਮੇਰੀ ਤਾਂ ਕੋਈ ਔਕਾਤ ਹੀ ਨਹੀਂ ਕਿ ਤੇਰੇ ਹੁਕਮ ਦੇ ਸਾਹਮਣੇ ਮੈਂ ਕਿਸੇ ਤਰ੍ਹਾਂ ਦਾ ਡੱਕਾ ਡਾਹ ਸਕਾਂ, ਜਾਂ ਇਉਂ ਕਹਿ ਲਓ ਵੀ ਮੈਂ ਉਹਦੇ ਸਾਹਮਣੇ ਖਲੋ ਸਕਾਂ, ਤਣ ਸਕਾਂ ਵੀ ਇਹ ਨਹੀਂ ਵਾਪਰਨਾ ਚਾਹੀਦਾ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਜੇ ਮੈਂ ਹਉ ਕਰਾਂ, ਆਪਣੇ ਆਪ ਦਾ ਵਿਖਾਵਾ ਕਰਨ ਲੱਗ ਜਾਵਾਂ, ਤਾਂ ਮੇਰੀ ਹਉ ਦੇ ਰਾਹੀਂ ਵਾਪਰਦਾ ਤੇ ਕੁਝ ਨਹੀਂ ਹੈ। ਨਾ ਹੀ ਹੇ ਪਰਮੇਸ਼ਰ ਵਾਹਿਗੁਰੂ ਮੈਂ ਤੇਰੇ ਅੰਤ ਨੂੰ ਲੱਗ ਸਕਦਾ, ਜਾਣ ਸਕਦਾ, ਤੇਰੇ ਹੁਕਮ ਦੇ ਅੱਗੇ ਰੁਕਾਵਟ ਖੜ੍ਹੀ ਕਰ ਸਕਦਾ। ਭਾਵ ਮੇਰੀ ਹਉ ਦਾ ਤੇਰੇ ਹੁਕਮ ਦੇ ਸਾਹਮਣੇ ਕੋਈ ਅਰਥ ਨਹੀਂ, ਕੋਈ ਪਾਇਆ ਨਹੀਂ। ਜਿਸ ਵੇਲੇ ਮੇਰੀ ਹਉ ਵਿੱਚੋਂ ਇਹ ਖਿਆਲ ਪੈਦਾ ਹੁੰਦਾ ਕਿ ਮੈਂ ਕੋਈ ਰੁਕਾਵਟ ਖੜ੍ਹੀ ਕਰ ਦਿਆਂ, ਇਹ ਮੇਰਾ ਯਤਨ ਹੁੰਦਾ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਔਰ ਇਹ ਆਪਣੇ ਨਿੱਜ ਨੂੰ ਖਪਾਉਣ ਦਾ ਆਹਰ ਹੁੰਦਾ ਹੈ। ਤੇਰਾ ਹੁਕਮ ਤਾਂ ਵਾਪਰ ਕੇ ਹੀ ਰਹਿੰਦਾ ਹੈ। ਕੀਤਾ ਕਰਨਾ ਸਰਬ ਰਜ਼ਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜ਼ੋਰ ਨਾਹੀ, ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਸਤਿਗੁਰੂ ਮਹਾਰਾਜ ਨੇ ਆਪਣੀ ਬਾਣੀ ਵਿੱਚ ਆਪਣੇ ਨਿੱਜ ਨੂੰ, ਆਪਣੇ ਆਪੇ ਨੂੰ ਉਸ ਪਰਮੇਸ਼ਰ ਦੀ ਹਸਤੀ ਦੇ ਸਾਹਮਣੇ, ਉਹਦੇ ਹੁਕਮ ਦੇ ਸਾਹਮਣੇ ਸਮਰਪਿਤ ਕਰ ਦਿੱਤਾ। ਆਤਮਿਕ ਵਿਕਾਸ ਤੇ ਖੇੜੇ ਦਾ ਰਾਜ਼ ਇਸੇ ਵਿੱਚ ਹੈ। ਹਜ਼ੂਰ ਮਹਾਰਾਜ ਕਹਿੰਦੇ ਨੇ, ਜਾਂ ਹਉ ਕਰੀ ਨਾ ਹੋਈ। ਫਿਰ ਮਹਾਰਾਜ ਫਰਮਾਉਂਦੇ ਨੇ, ਜਾਤ ਮਹਿ ਜੋਤ। ਜਾਤ ਦਾ ਮਤਲਬ ਹੁੰਦਾ ਹੈ ਜਿਹੜੀ ਸਿਰਜਣਾ, ਕੋਈ ਕੈਟਾਗਰੀਜ਼ ਪੈਦਾ ਕੀਤੀਆਂ ਗਈਆਂ ਨੇ, ਵੱਖ-ਵੱਖ ਤਰ੍ਹਾਂ ਦੇ ਜੀਵ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼੍ਰੇਣੀਆਂ ਨੇ, ਹਿੱਸੇ ਨੇ। ਔਰ ਇੱਥੇ ਜਾਤ ਤੋਂ ਭਾਵ ਹੈ ਉਹਦੀ ਖਲਕਤ। ਸਾਰੀ ਖਲਕਤ ਵਿੱਚ ਉਸ ਦੀ ਜੋਤ ਹੈ। ਕੁਝ ਹੈ ਤੇ ਤਨ ਜਿਹੜਾ ਹੈ, ਇਹ ਖਾਕ, ਇਹ ਮਿੱਟੀ ਜਿਹੜੀ ਹੈ, ਇਹ ਰੌਸ਼ਨ ਹੈ। ਇਸ ਨੂੰ ਮਹਾਰਾਜ ਕਹਿੰਦੇ ਖਾਕ ਨੂਰ ਕਰਦੰ ਆਲਮ ਦੁਨੀਆ ਹੈ। ਅਸਮਾਨ, ਜ਼ਮੀਨ, ਦਰਖਤ, ਆਬ, ਪੈਦਾਇਸ਼ ਖੁਦਾ ਹੈ। ਮਹਾਰਾਜ ਕਹਿੰਦੇ ਨੇ ਉਹਨੇ ਖਾਕ ਨੂੰ, ਭਾਵ ਮਿੱਟੀ ਦੇ ਵਿੱਚ ਵੀ ਉਸਨੇ ਨੂਰ ਪਾਇਆ ਹੈ, ਮਿੱਟੀ ਨੂੰ ਵੀ ਚਲਦਿਆਂ ਫਿਰਦਿਆਂ ਕਰ ਦਿੱਤਾ। ਤੋ ਉਹ ਕੌਣ ਸੱਤਾ ਹੈ? ਜਦੋਂ ਸਰੀਰ ਦਾ ਸਾਥ ਛੱਡ ਜਾਂਦੀ ਹੈ, ਸਰੀਰ ਉਹੀ ਹੁੰਦਾ ਹੈ, ਇਹਦੀ ਹਰਕਤ ਬੰਦ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਉਹ ਖਾਕ ਨੂੰ ਨੂਰ ਕਰ ਦੇਣ ਵਾਲੀ ਤਾਕਤ ਹੈ, ਮਿੱਟੀ ਦੇ ਪੁਤਲੇ ਨੂੰ ਵੀ ਜੀਵਨ ਬਖਸ਼ ਦਿੰਦੀ ਹੈ। ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਜੋਤ ਖਿੰਚੈ ਢਹਿ ਢੇਰੀ ਹੋਏ। ਜਦੋਂ ਤੂੰ ਹੁਕਮ ਕਰ ਦੇਣਾ ਤੇ ਮਿੱਟੀ ਦਾ ਪੁਤਲਾ ਥਾਂ ਡਿੱਗ ਜਾਂਦਾ ਹੈ, ਇਹਦੀ ਕੋਈ ਹਸਤੀ ਨਹੀਂ ਰਹਿੰਦੀ, ਕੋਈ ਸਮਰੱਥਾ ਨਹੀਂ ਰਹਿੰਦੀ, ਕੋਈ ਹਰਕਤ ਨਹੀਂ ਰਹਿੰਦੀ, ਕੋਈ ਜ਼ੋਰ ਨਹੀਂ ਰਹਿੰਦਾ। ਜਾਤ ਮਹਿ ਜੋਤ, ਜੋਤ ਮਹਿ ਜਾਤਾ। ਕੁੱਲ ਕਾਇਨਾਤ ਤੇ ਮਖਲੂਕ ਵਿੱਚ ਤੇਰੀ ਜੋਤ ਹੈ ਤੇ ਕੁੱਲ ਮਖਲੂਕ ਤੇਰੀ ਜੋਤ ਸਦਕਾ ਹੀ ਜੀ ਰਹੀ ਹੈ, ਚੱਲ ਰਹੀ ਹੈ। ਅਕਲ ਕਲਾ ਭਰਪੂਰ ਰਹਿਆ। ਅਕਲ ਕਲਾ, ਕਲਾ ਦਾ ਅਰਥ ਹੁੰਦਾ ਇੱਕ ਹਿੱਸਾ। ਕੋਈ ਚੀਜ਼ ਜਦੋਂ ਟੁੱਟ ਜਾਏ ਤੇ ਉਹਦਾ ਇੱਕ ਹਿੱਸਾ ਬਣ ਜਾਂਦਾ ਹੈ।
ਤੇ ਜਦੋਂ ਅਕਲ ਸ਼ਬਦ ਆਏਗਾ, ਉਹਦਾ ਮਤਲਬ ਹੈ ਜਿਹਦੇ ਹਿੱਸੇ ਨਾ ਹੋ ਸਕਣ, ਜਿਹਦੀ ਭੰਨ ਤੋੜ ਨਾ ਹੋ ਸਕੇ, ਜਿਹਨੂੰ ਖੰਡਿਤ ਨਾ ਕੀਤਾ ਜਾ ਸਕੇ, ਇੱਕ ਬੱਝਵੀਂ ਚੀਜ਼ ਹੋਵੇ ਜਿਹਦੇ ਨਾ ਹਿੱਸੇ ਹੋ ਸਕਣ, ਜਿਹਨੂੰ ਨਾ ਵੱਖ-ਵੱਖ ਕੀਤਾ ਜਾ ਸਕੇ, ਨਾ ਤੋੜਿਆ ਨਾ ਭੰਨਿਆ ਜਾ ਸਕੇ। ਅਕਲ ਕਲਾ। ਹੇ ਮੇਰੇ ਪਰਮੇਸ਼ਰ ਵਾਹਿਗੁਰੂ, ਤੂੰ ਅਖੰਡ ਹੈ, ਤੈਨੂੰ ਟੁਕੜਿਆਂ ਵਿੱਚ ਨਹੀਂ ਵੰਡਿਆ ਜਾ ਸਕਦਾ। ਤੇਰੀ ਇੱਕ ਬੱਝਵੀਂ ਹਸਤੀ ਹੈ, ਤੂੰ ਇੱਕ ਬੱਝਵੀਂ ਹਸਤੀ ਦਾ ਮਾਲਕ ਹੈ। ਤੂੰ ਹਿੱਸਿਆਂ ਵਿੱਚ ਨਹੀਂ ਰਹਿੰਦਾ, ਟੁਕੜਿਆਂ ਵਿੱਚ ਨਹੀਂ ਰਹਿੰਦਾ, ਖੰਡਿਤ ਨਹੀਂ ਹੁੰਦਾ, ਨਾ ਵਕਤ ਤੇਰੇ ਤੇ ਪ੍ਰਭਾਵ ਪਾਉਂਦਾ, ਨਾ ਕੋਈ ਘਟਨਾ ਪ੍ਰਭਾਵ ਪਾਉਂਦੀ ਹੈ। ਅਕਲ ਕਲਾ ਭਰਪੂਰ ਰਹਿਆ, ਤੂੰ ਸਭਨਾਂ ਵਿੱਚ ਵਿਆਪਕ ਹੈ, ਪਰਿਪੂਰਨ ਹੈ। ਤੂੰ ਸੱਚਾ ਸਾਹਿਬ। ਸੱਚਾ ਦਾ ਮਤਲਬ ਹੈ ਜੋ ਕੱਲ੍ਹ ਵੀ ਹੋਵੇ, ਅੱਜ ਵੀ ਰਹੇ, ਆਉਣ ਵਾਲੇ ਵਕਤ ਵਿੱਚ ਵੀ ਰਹੇ। ਜਿਹੜੀ ਹਸਤੀ ਸਦਾ ਇੱਕ ਸਮਾਨ ਹੋਵੇ ਉਹਨੂੰ ਸੱਚ ਕਹਿੰਦੇ ਨੇ, ਜੋ ਬਦਲਿਆ ਨਹੀਂ। ਜਿਹੜੀ ਚੀਜ਼ ਬਦਲਦੀ ਏ ਉਹ ਪੂਰਨ ਸੱਚ ਨਹੀਂ ਹੁੰਦੀ। ਜੋ ਤਬਦੀਲ ਨਾ ਹੋਵੇ ਉਹ ਸੱਚ ਹੈ। ਇਸ ਲਈ ਮਹਾਰਾਜ ਨੇ ਸੱਚ ਨਾਲ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਰਹੇਗਾ ਵੀ ਸੱਚ ਹੀ। ਅਸੀਂ ਨਹੀਂ ਹੋਵਾਂਗੇ, ਸੱਚ ਰਹੇਗਾ। ਪਾਤਸ਼ਾਹ ਕਹਿੰਦੇ ਨੇ ਤੂੰ ਸੱਚਾ ਸਾਹਿਬ। ਸਾਹਿਬ ਦਾ ਅਰਥ ਹੈ ਮਾਲਕ। ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਤੇਰੀ ਮਾਲਕੀ ਨੂੰ ਕੋਈ ਖਤਰਾ ਨਹੀਂ, ਤੇਰੇ ਰੁਤਬੇ ਨੂੰ ਕੋਈ ਖਤਰਾ ਨਹੀਂ। ਸਿਫਤ ਸੁਆਲਿਓ, ਸੁਆਲਿਓ ਦਾ ਮਤਲਬ ਹੈ ਸੋਹਣੀ। ਤੇਰੀ ਸਿਫਤ ਬੜੀ ਖੂਬਸੂਰਤ ਹੈ, ਆਤਮਿਕ ਜੀਵਨ ਦੀ ਨੁਹਾਰ ਬਦਲ ਦਿੰਦੀ ਹੈ। ਤੇਰੀਆਂ ਸਿਫਤਾਂ ਦੇ ਵਿੱਚ ਮੈਲ ਨਹੀਂ, ਤੇਰੀਆਂ ਸਿਫਤਾਂ ਦੇ ਵਿੱਚ ਪਵਿੱਤਰਤਾ ਹੈ, ਖੂਬਸੂਰਤੀ ਹੈ, ਸੁੰਦਰਤਾ ਹੈ। ਜਿਨ ਕੀਤੀ ਸੋ ਪਾਰ ਪਿਆ। ਜਿਸ ਨੇ ਵੀ ਤੇਰੀ ਸਿਫਤ ਕੀਤੀ ਹੈ, ਤੇਰੀ ਸਲਾਹ ਦੇ ਨਾਲ ਜੁੜਿਆ ਹੈ, ਤੇਰੇ ਗੁਣਾਂ ਨਾਲ ਜੁੜਿਆ ਹੈ, ਤੇਰੀ ਇਬਾਦਤ ਨਾਲ ਜੁੜਿਆ ਹੈ, ਸੋ ਪਾਰ ਪਿਆ। ਉਹਨੇ ਜਗਤ ਭਵਜਲ ਨੂੰ ਤਰ ਲਿਆ। ਉਹ ਵਿਸ਼ਿਆਂ ਤੋਂ, ਅਗਿਆਨ ਤੋਂ, ਔਗਣਾਂ ਤੋਂ ਮੁਕਤ ਹੋ ਗਿਆ। ਇਸ ਵਾਸਤੇ ਹਜ਼ੂਰ ਕਹਿੰਦੇ ਨੇ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਹੇ ਨਾਨਕ, ਆਖ ਉਸ ਕਰਤੇ ਦੀ ਸਿਫਤ ਸਲਾਹ, ਰੱਬ ਦੀਆਂ ਗੱਲਾਂ, ਪਰਮੇਸ਼ਰ ਦੀਆਂ ਬਾਤਾਂ, ਵਾਹਿਗੁਰੂ ਦੇ ਗੁਣਾਂ ਦਾ ਚਿੰਤਨ ਕਰ, ਰੱਬੀ ਨਾਮ ਦੀ ਸਿਫਤ ਸਲਾਹ ਕਰ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਜੋ ਕੁਝ ਉਸਨੇ ਕਰਨਾ ਹੈ, ਭਾਵ ਜੋ ਉਹ ਚਾਹੁੰਦਾ ਹੈ ਉਹੀ ਉਹ ਕਰ ਰਿਹਾ। ਉਹਦੇ ਹੁਕਮ ਸਾਹਮਣੇ ਕਿਸੇ ਦੀ ਸਲਾਹ ਨਹੀਂ ਚੱਲਦੀ।
ਮਸਲਤ ਸ਼ਬਦ ਮਹਾਰਾਜ ਦੀ ਬਾਣੀ ਵਿੱਚ ਆਇਆ ਹੈ, ਤੂੰ ਹੈ ਮਸਲਤ, ਤੂੰ ਹੈ ਨਾਲ, ਤੂੰ ਹੈ ਰਾਖੈ ਸਾਰ ਸੰਭਾਲ। ਮਸਲਤ ਦਾ ਅਰਥ ਹੁੰਦਾ ਸਲਾਹ। ਜਿੱਥੇ ਮਨੁੱਖ ਦਾ ਗਿਆਨ ਘਟ ਜਾਏ ਉੱਥੇ ਉਹ ਦੂਜੇ ਕੋਲੋਂ ਸਲਾਹ ਲੈਂਦਾ ਹੈ ਵੀ ਇਹ ਕਿਵੇਂ ਹੋਣਾ ਚਾਹੀਦਾ ਹੈ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਹੇ ਪਰਮੇਸ਼ਰ, ਤੈਨੂੰ ਕਿਸੇ ਦੀ ਸਲਾਹ ਦੀ ਵੀ ਲੋੜ ਨਹੀਂ, ਤੇਰੇ ਫੈਸਲੇ ਮਜ਼ਬੂਤ ਹਨ, ਪੱਕੇ ਹਨ ਔਰ ਸਦਾ ਅਟੱਲ ਹਨ। ਇਸ ਵਾਸਤੇ ਤੇਰੇ ਹੁਕਮ ਦੇ ਵਿੱਚ ਦਖਲਅੰਦਾਜ਼ੀ ਕੋਈ ਨਹੀਂ। ਜੋ ਕਿਛ ਕਰਨਾ, ਜੋ ਤੂੰ ਮਿਥਿਆ, ਵਦੀ ਸੋ ਵਜਗ ਨਾਨਕਾ, ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਉਹੀ ਤੂੰ ਕਰਦਾ ਹੈ, ਉਹੀ ਵਾਪਰਦਾ ਹੈ। ਸਾਹਿਬ ਕਿਰਪਾ ਕਰਨ ਅਗਲੇਰੇ ਸ਼ਲੋਕਾਂ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਨ ਦਾ ਯਤਨ ਰਹੇਗਾ। ਭੁੱਲ ਚੁੱਕ ਦੀ ਖਿਮਾ, ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।